ਕਾਟਨ ਦੇ ਕੱਪੜਿਆਂ 'ਚੋਂ ਅਕਸਰ ਬਹੁਤ ਹੀ ਜ਼ਿਆਦਾ ਰੰਗ ਨਿਕਲਦਾ। ਹੁਣ ਜਿਵੇਂ ਗਰਮੀ ਦਾ ਟਾਈਮ ਆ ਤੇ ਆਪਾਂ ਕਾਟਨ ਦੇ ਕੱਪੜੇ ਪਾਉਣੇ ਜਿਹੜੇ ਪਸੰਦ ਕਰਦੇ ਆਂਗੇ, ਪਰ ਇਹਨਾਂ 'ਚੋਂ ਜਿਹੜਾ ਰੰਗ ਹੈ ਉਹ ਕਈ ਵਾਰ ਧੁੱਪ ਕਰਕੇ ਵੀ ਉੱਡ ਜਾਂਦਾ ਜਾਂ ਜਿਵੇਂ ਧੋਣ ਦੇ ਨਾਲ ਵੀ ਉੱਡ ਜਾਂਦਾ ਗਾ, ਤੇ ਜਾਂ ਜਿਵੇਂ ਆਪਾਂ ਕਈ ਵਾਰ ਨਵੇਂ ਲਿਆਂਦੇ ਤਾਂ ਉਂਝ ਹੀ ਬਹੁਤ ਜ਼ਿਆਦਾ ਰੰਗ ਹੈ ਜਿਹੜਾ ਉਹ ਨਿਕਲਦਾ ਗਾ। ਤੇ ਇਹਨਾਂ ਨੂੰ ਆਪਾਂ ਕਿਵੇਂ ਸਥਿਰ ਕਰ ਸਕਦੇ ਵੀ ਜਿਹੜੇ ਇਹਨਾਂ ਦਾ ਰੰਗ ਹੈ ਉਹ ਵਧੀਆ ਪੱਕ ਜੇ, ਇਹਨਾਂ 'ਚੋਂ ਰੰਗ ਨਾ ਨਿਕਲੇ? ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਲੈਣਾ ਜੀ ਪਾਣੀ।
ਇਹ ਰੰਗ ਨਿਕਲਣੋਂ ਕਿਵੇਂ ਹਟ ਜੂਗਾ ਰਮਨੇ?
ਆਪਣੇ ਕੋਲ ਹਾਂ ਹਾਂਜੀ ਹਾਂਜੀ, ਪੱਕਾ ਹੋ ਜਾਂਦਾ ਰੰਗ।
ਨਿਕਲਣੋਂ ਹਟ ਜਾਂਦਾ ਹੈ?
ਤੇ ਇਹਦੇ ਵਾਸਤੇ ਇੱਕ ਤਾਂ ਆਪਾਂ ਲਿਆ ਹੋਇਆ ਜੀ ਨਮਕ।
ਹੂੰ।
ਇਹ ਹਾਂਜੀ, ਇਹ ਵੀ ਆਪਾਂ ਕੰਜੂਸੀ ਨਹੀਂ ਕਰਨੀ, ਇੱਕ ਦੋ ਚਮਚੇ ਇਹਦੇ ਪਾ ਲੈਣੇ ਨੇ ਜਿੰਨੇ ਕੁ ਸੂਟ ਆ ਉਹਦੇ ਹਿਸਾਬ ਨਾਲ।
ਨਮਕ।
ਤੇ ਇੱਕ ਆਪਾਂ ਲਈ ਹੋਈ ਜੀ ਫਟਕੜੀ, ਇਹ ਮੈਂ ਕੁੱਟ ਲਈ ਸੀਗੀ, ਮਤਲਬ ਕੁੱਟੀ ਹੋਈ ਆ ਜਿਹੜੀ ਹੇਠਾਂ ਗੀ, ਬਰੀਕ ਬਰੀਕ ਪੀਸ ਲਈ ਸੀ ਜੀ।
ਠੀਕ ਹੈ। ਠੀਕ ਹੈ ਜੀ।
ਤੇ ਆਹ ਫਟਕੜੀ ਲੈ ਲੈਣੀ, ਚਾਹੇ ਤੁਸੀਂ ਮਤਲਬ ਦੋ ਕਲਰਾਂ ਚ ਆਉਂਦੀ, ਇੱਕ ਤਾਂ ਹੁੰਦੀ ਥੋੜੀ ਜਿਹੀ ਬਰਾਊਨ ਜੀ, ਇੱਕ ਹੁੰਦੀ ਆ ਵਾਈਟ, ਇਹ ਕੋਈ ਵੀ ਲੈ ਸਕਦੇ ਹੋਗੇ।
ਵਧੀਆ ਫਟਕੜੀ ਲੈ ਲੈਣੀ ਹੈ। ਹਾਂਜੀ ਹਾਂਜੀ।
ਤੇ ਹੁਣ ਆਪਾਂ ਇਹਦੇ ਵਿੱਚ ਫਟਕੜੀ ਪਾ ਦਾਂਗੇ ਜੀ, ਇਹ ਵੀ ਆਪਾਂ ਦੋ ਚਮਚੇ ਵਾਂਗੂ ਪਾ ਦਾਂਗੇ ਫਟਕੜੀ ਦੇ ਵੀ।
ਠੀਕ ਹੈ, ਦੋ ਚਮਚੇ ਫਟਕੜੀ ਦੇ, ਦੋ ਚਮਚੇ ਨੂਣ ਦੇ, ਜਿਵੇਂ ਗਰਾਰੇ ਕਰਦੇ ਹੁੰਦੇ ਆਪਾਂ।
ਹਾਂਜੀ, ਇਹਨਾਂ ਨੂੰ ਪਾ ਕੇ ਆਪਾਂ ਮਿਕਸ, ਹਾਂਜੀ ਇਹਨਾਂ ਨੂੰ ਪਾ ਕੇ ਆਪਾਂ ਮਿਕਸ ਕਰ ਲੈਣਾ ਗਾ।
ਹੂੰ। ਠੀਕ ਹੈ ਜੀ।
ਕੱਪੜਿਆਂ ਦੇ ਹਿਸਾਬ ਨਾਲ ਆਪਾਂ ਵੱਧ ਘੱਟ ਪਾ ਸਕਦੇ ਹਾਂ। ਆਪਣੇ ਕੋਲੇ ਦੋ ਸੂਟ ਆ, ਇੱਕ ਆ ਥੋੜਾ ਜਿਹਾ ਕੱਪੜਾ ਇੱਕ ਮੀਟਰ ਇਹ ਵੀ ਸੀਗਾ ਜੀ।
ਠੀਕ ਹੈ ਜੀ, ਪਾਣੀ ਆਪਾਂ ਵੱਧ ਘੱਟ ਪਾ ਸਕਦੇ ਹਾਂ।
ਹਾਂਜੀ, ਤੇ ਲਓ ਜੀ ਇਹਨੂੰ ਆਪਾਂ ਭਿਉਂ ਦਿੰਨੇ ਆਗੇ।
ਹੂੰ। ਠੀਕ ਹੈ, ਇਹਦੇ ਵਿੱਚ ਭਿਉਂ ਕੇ ਰੱਖਣੇ ਆ ਕਿ ਕਿਵੇਂ, ਕੀ ਸਿਸਟਮ ਕਰਨਾ?
ਇਹ ਰੱਖਣੇ ਆ ਜੀ, ਇਹ ਆਪਾਂ ਘੰਟਾ ਦੋ ਘੰਟੇ ਜਿੰਨਾ ਆਪਣੇ ਕੋਲ ਟਾਈਮ ਹੋਵੇ ਉਹਦੇ ਹਿਸਾਬ ਨਾਲ ਆਪਾਂ ਰੱਖ ਸਕਦੇ ਹਾਂ, ਦੋ ਤਿੰਨ ਘੰਟੇ ਵੀ ਰੱਖ ਸਕਦੇ ਹਾਂ, ਕੋਈ ਇਹਦਾ ਨੁਕਸਾਨ ਨਹੀਂ ਹੈਗਾ ਗਾ।
ਹੂੰ।
ਲਓ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭਿਉਂ ਕੇ ਰੱਖ ਦਿੰਨੇ ਆ, ਘੱਟੋ ਘੱਟ ਡੇਢ ਦੋ ਘੰਟਾ ਤਾਂ ਆਪਾਂ ਇਹਨੂੰ ਰੱਖ ਰੱਖਣਾ, ਤੇ ਨਹੀਂ ਵੱਧ ਤੋਂ ਵੱਧ ਆਪਾਂ ਇਹਨੂੰ ਤਿੰਨ ਘੰਟਿਆਂ ਵਾਸਤੇ ਰੱਖ ਸਕਦੇ ਹਾਂ ਜੀ।
ਠੀਕ ਹੈ ਜੀ।
ਇਹ ਤੋਂ ਵੱਧ ਟਾਈਮ ਤਾਂ ਨਾ ਹੀ ਰੱਖਿਓ ਜੀ, ਕਿਉਂਕਿ ਕਹਿ ਦਿੰਦੇ ਵੀ ਨਮਕ ਨਾਲ ਵੀ ਕੱਪੜਾ ਜਿਹੜਾ ਉਹ ਕਹਿ ਦਿੰਦੇ ਆ ਵੀ ਬੋਦਾ ਹੋ ਜਾਂਦਾ ਗਾ, ਵੀ ਜਿੰਨਾ ਕੁ ਆਪਾਂ ਸੁਣਿਆ ਗਾ।
ਹੂੰ।
ਤੇ ਪਰ ਇਹਨੂੰ ਘੱਟੋ ਘੱਟ ਡੇਢ ਘੰਟਾ ਤਾਂ ਆਪਾਂ ਨੂੰ ਰੱਖਣੀ ਰੱਖਣਾ ਜੀ ਇਹਦੇ ਵਿੱਚ। ਤੇ ਉਸ ਤੋਂ ਬਾਅਦ ਵੀ ਆਪਾਂ ਇੱਕ ਹੋਰ ਕੰਮ ਕਰਾਂਗੇ ਜਿਹਦੇ ਨਾਲ ਜਿਹੜਾ ਰੰਗ ਹੈ ਉਹ ਵੀ ਸਥਿਰ ਰਹੂਗਾ। ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕੱਪੜਿਆਂ ਸੰਬੰਧੀ ਨੇ, ਵੀ ਜਿਵੇਂ ਪੀਲਕ ਬਹਿ ਜਾਂਦੀ ਆ ਜਾਂ ਇਹਦੀ ਸੁੰਗੜਨ ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਉਹ ਵੀ ਟ੍ਰਿਕਾਂ ਦੱਸਾਂਗੇ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਡੇਢ ਘੰਟੇ ਵਾਸਤੇ ਆਪਾਂ ਇਹਨੂੰ ਭਿਉਂ ਕੇ ਰੱਖ ਦਿੰਦੇ ਹਾਂ ਜੀ।
ਹੁਣ ਡੇਢ ਘੰਟੇ ਵਾਸਤੇ ਇਹਨੂੰ ਭਿਉਂ ਕੇ ਰੱਖ ਦਿੰਦੇ ਰਮਨ। ਤੇ ਇਹ ਇਕੱਲਾ ਤਜਰਬਾ ਆਪਾਂ ਕਾਟਨ ਦੇ ਕੱਪੜਿਆਂ ਦੀ ਕਰ ਸਕਦੇ ਹਾਂ ਕਿ ਹੋਰ ਕੱਪੜੇ ਤੇ ਵੀ ਕਰ ਸਕਦੇ ਹਾਂ ਕਿਸੇ ਦੇ?
ਹੋਰ ਦਾ ਵੈਸੇ ਤਾਂ ਇੰਨਾ ਕਲਰ ਨਿਕਲਦਾ ਹੀ ਨਹੀਂ ਜੀ, ਪਰ ਜਿਹਦਾ ਨਿਕਲਦਾ ਹੋਵੇ ਉਹ ਤੇ ਆਪਾਂ ਅਜ਼ਮਾ ਵੀ ਸਕਦੇ ਹਾਂ ਜੀ।
ਹੂੰ। ਕਿਉਂਕਿ ਫਿੱਕੇ ਜਿਹੇ ਜ਼ਿਆਦਾ ਕਾਟਨ ਦੇ ਕੱਪੜੇ ਹੀ ਹੁੰਦੇ ਆ ਰਮਨ, ਹਨਾ?
ਹਾਂਜੀ, ਨਹੀਂ ਡਾਰਕ ਵਾਸਤੇ ਹੈ ਜੀ ਇਹ, ਮੇਰੇ ਕੋਲ ਵੈਸੇ ਡਾਰਕ ਹੈ ਨਹੀਂ ਸੀਗਾ, ਜਿਵੇਂ ਡਾਰਕ ਦੇ ਰੰਗ ਬਹੁਤ ਜ਼ਿਆਦਾ ਨਿਕਲਦਾ ਹੁੰਦਾ ਉਹਦੇ ਵਾਸਤੇ ਤੁਸੀਂ।
ਹੂੰ। ਨਹੀਂ ਜੀ, ਮਤਲਬ ਡਾਰਕ ਕੱਪੜੇ ਫਿੱਕੇ ਹੋ ਜਾਂਦੇ ਆ, ਐਵੇਂ ਕਹਿ ਰਿਹਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਜੀ, ਡਾਰਕ ਕੱਪੜਿਆਂ ਵਾਸਤੇ ਹੀ ਆ।
ਹਾਂਜੀ ਹਾਂਜੀ।
ਮੇਰੇ ਕੋਲ ਵੈਸੇ ਕੋਈ ਡਾਰਕ ਨਹੀਂ ਸੀ, ਪਰ ਇਹਨਾਂ ਚੋਂ ਵੀ ਰੰਗ ਨਿਕਲਦਾ ਸੀਗਾ ਥੋੜਾ ਥੋੜਾ।
ਹਾਂ, ਸੂਟ ਰਮਣੇ ਤੂੰ ਪਿਛਲੇ ਸਾਲ ਵੀ ਹੰਢਾਇਆ।
ਹਾਂਜੀ, ਆਹ ਦੇਖੋ ਇਹਦਾ ਵੀ ਵਧੀਆ ਪਿਆ ਉਵੇਂ ਜਿਵੇਂ, ਪਰ ਇੱਕ ਹੁੰਦੀ ਜਿਹੜੇ ਕਾਟਨ ਦੇ ਸੂਟ ਜ਼ਿਆਦਾ ਧੁੱਪੇ ਨਹੀਂ ਪਾਉਣੇ ਚਾਹੀਦੇ, ਮਤਲਬ ਛਾਂ 'ਚ ਹੀ ਸੁਕਾਉਣੇ ਚਾਹੀਦੇ ਜ਼ਿਆਦਾ।
ਹੂੰ।
ਮਤਲਬ ਜਿਵੇਂ ਆਪਾਂ ਸਰਫ ਵਗੈਰਾ ਜ਼ਿਆਦਾ ਵਰਤਦੇ ਹਾਂ, ਜਿਹੜਾ ਡਿਟਰਜੈਂਟ ਹੁੰਦਾ ਉਹ ਵੀ ਮਤਲਬ ਆਪਾਂ ਨੂੰ ਨੋਰਮਲ ਜਿਹੀ ਵਰਤਣਾ ਚਾਹੀਦਾ, ਤਾਂ ਜੋ ਆਪਣੇ ਜਿਹੜੇ ਕੱਪੜੇ ਉਹ ਵਧੀਆ ਵਧੀਆ ਪਏ ਰਹਿਣ ਜੀ। ਧੁੱਪ ਜ਼ਿਆਦਾ ਰੰਗ ਖਰਾਬ ਕਰਦੇ ਆ, ਧੁੱਪੇ ਵੀ ਨਾ ਪਾਓ, ਛਾਵੇਂ ਸੁਕਾਓ, ਕੱਪੜੇ ਜਿਹੜੇ ਉਹ ਖਰਾਬ ਹੁੰਦੇ ਨਹੀਂ ਜੀ।
ਠੀਕ ਹੈ ਜੀ। ਹਾਂਜੀ।
ਤੇ ਚਲੋ ਜੀ ਹੁਣ ਫਿਰ ਮਿਲਦੇ ਆਪਾਂ ਡੇਢ ਘੰਟੇ ਬਾਅਦ। ਆਜੋ ਜੀ, ਘੰਟੇ ਡੇਢ ਘੰਟੇ ਵਾਂਗੂ ਹੋ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ ਤੇ ਹੋਰ ਕੀ ਚੀਜ਼ ਪਊ ਉਹ ਵੀ ਦੱਸਦੇ ਹਾਂ ਜੀ।
ਹਾਂਜੀ।
ਸਭ ਤੋਂ ਪਹਿਲਾਂ ਆਪਾਂ ਇਹਨੂੰ ਬਾਹਰ ਕੱਢ ਲੈਂਦੇ ਹਾਂ ਜੀ ਪਾਣੀ ਚੋਂ।
ਨਿਚੋੜ ਲੈਣੇ ਆ ਚੰਗੀ ਤਰ੍ਹਾਂ ਹੈ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਸਾਫ਼ ਪਾਣੀ ਕੱਢਣਾ ਜੀ ਇੱਕ ਦੋ ਵਾਰ, ਵੀ ਸਾਰੀ ਜਿਹੜੀ ਇਹਦੇ ਵਿੱਚ ਨਮਕ ਵਾਲਾ ਜਾਂ ਜਿਹੜਾ ਫਟਕੜੀ ਵਾਲਾ ਗਾ ਖਾਰਾਪਣ ਉਹ ਸਾਰਾ ਨਿਕਲ ਜੇ।
ਹੂੰ। ਠੀਕ ਹੈ ਜੀ, ਮਤਲਬ ਖਾਰਾਪਣ ਕੱਢ ਲੈਣਾ।
ਹਾਂਜੀ, ਹੁਣ ਮੈਂ ਡੋਲਦਾ ਜੀ।
ਹੂੰ।
ਤੇ ਲਓ ਜੀ, ਹੋਰ ਪਾਣੀ ਆਪਾਂ ਲੈਨੇ ਪਾ ਇਹਦੇ ਵਿੱਚ। ਲਓ ਜੀ, ਇਹਦੇ ਆਪਾਂ ਦੋ ਤਿੰਨ ਪਾਣੀ ਕੱਢ ਲਏ ਤੇ ਹੁਣ ਜਿਹੜਾ ਇੱਧਰ ਪਾਣੀ ਲਿਆ ਹੋਇਆ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਸਿਰਕਾ। ਇੱਕ ਲੀਟਰ 'ਚ ਆਪਾਂ ਇੱਕ ਚਮਚ ਪਾ ਸਕਦੇ ਹਾਂ। ਜਿਵੇਂ ਇਹ ਪੰਜ ਲੀਟਰ ਵਾਂਗੂ ਪਾਣੀ ਹੈਗਾ ਤਾਂ ਆਪਾਂ ਪੰਜ ਚਮਚ ਇਹਦੇ ਵਿੱਚ ਸਿਰਕਾ ਪਾ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ ਰਮਣ।
ਸਿਰਕਾ ਵੈਸੇ ਕੱਪੜਿਆਂ ਵਾਲਾ ਸਪੈਸ਼ਲ ਵੀ ਆਉਂਦਾ ਗਾ, ਤੇ ਜੇਕਰ ਨਾ ਹੋਵੇ ਤਾਂ ਆਪਾਂ ਵਾਈਟ ਵਿਨੇਗਰ ਕਹਿ ਕੇ ਜਿਹੜਾ ਫੂਡ 'ਚ ਯੂਜ਼ ਹੁੰਦਾ, ਉਹ ਵੀ ਆਪਾਂ ਕੱਪੜਿਆਂ 'ਚ ਵਰਤ ਸਕਦੇ ਹਾਂ, ਕੋਈ ਨੁਕਸਾਨ ਨਹੀਂ ਜੀ। ਇਹਦੇ ਨਾਲ ਇੱਕ ਤਾਂ ਜਿਹੜਾ ਕੱਪੜਿਆਂ 'ਚ ਜਿਵੇਂ ਬਦਬੂ ਆਉਂਦੀ ਆ ਜਾਂ ਜਿਵੇਂ ਪਸੀਨੇ ਦੇ ਬਹੁਤ ਹੀ ਜ਼ਿਆਦਾ ਜਿਵੇਂ ਪੀਲਕ ਪੈ ਜਾਂਦੀ ਆ, ਉਹ ਜਿਹੜਾ ਸਿਰਕਾ ਉਹ ਕੱਢ ਦਿੰਦਾ, ਕੈਮੀਕਲ ਰਿਐਕਸ਼ਨ ਨੂੰ ਰੋਕਦਾ ਜੀ। ਜਿਵੇਂ ਹੁਣ ਕਈ ਵਾਰ ਹੁੰਦਾ ਵੀ ਆਪਾਂ ਸਰਫ ਵਗੈਰਾ ਪਾ ਲੈਂਦੇ ਹਾਂ, ਆਪਣੇ ਨਹੁੰ ਖਰਾਬ ਹੋ ਜਾਂਦੇ ਆ, ਤਾਂ ਆਪਾਂ ਮਸ਼ੀਨ 'ਚ ਵੀ ਪਾ ਸਕਦੇ ਹਾਂ। ਨਾਲ ਤਾਂ ਕੱਪੜਿਆਂ 'ਚ ਜਿਹੜੀ ਬਦਬੂ ਆ ਗਈ ਉਹ ਦੂਰ ਹੋਊਗੀ, ਜਿਹੜੇ ਪਸੀਨੇ ਦੇ ਦਾਗ ਆ ਉਹ ਲਹਿ ਜਾਣਗੇ, ਤੇ ਨਾਲ ਕੋਈ ਵੀ ਆਪਣੇ ਹੱਥਾਂ 'ਤੇ ਕੈਮੀਕਲ ਰਿਐਕਸ਼ਨ ਨਹੀਂ ਹੋਊਗਾ। ਸੋ ਬਹੁਤ ਵਧੀਆ ਚੀਜ਼ ਹੈ ਜਿਹੜਾ ਸਿਰਕਾ ਗਾ। ਵਾਈਟ ਵਿਨੇਗਰ ਕਹਿ ਕੇ ਵੀ ਲੈ ਸਕਦੇ ਹੋ, ਨਹੀਂ ਇੱਕ ਸਪੈਸ਼ਲ ਕੱਪੜਿਆਂ ਵਾਸਤੇ ਵੀ ਸਿਰਕਾ ਆਉਂਦਾ, ਉਹ ਵੀ ਤੁਸੀਂ ਲੈ ਸਕਦੇ ਹੋਗੇ। ਤੇ ਜੇਕਰ ਨਾ ਹੋਵੇ ਤਾਂ ਜਿਹੜਾ ਆਪਾਂ ਮਤਲਬ ਖਾਣੇ ਵਿੱਚ ਵਰਤਦੇ ਆਂਗੇ, ਅਚਾਰ ਵਗੈਰਾ 'ਚ ਵਰਤਦੇ ਆਂਗੇ ਵਾਈਟ ਵਿਨੇਗਰ, ਉਹ ਆਪਾਂ ਪਾਣੀ 'ਚ ਵਰਤ ਕੇ ਕੱਪੜਿਆਂ ਨੂੰ ਆਪਾਂ ਡੁਬੋ ਸਕਦੇ ਹਾਂ।
ਠੀਕ ਹੈ ਜੀ। ਇਹ ਮਤਲਬ ਨਹੁੰ ਵਗੈਰਾ ਵੀ ਨਹੀਂ ਖਰਾਬ ਹੋਣ ਦੇਊਗਾ ਹੈ ਜੇ ਆਪਾਂ ਪਾ ਦਾਂਗੇ ਉਹਦੇ 'ਚ?
ਤੇ ਨਹੀਂ ਨਹੀਂ ਜੀ, ਨਹੀਂ ਕੁਛ। ਹਾਂਜੀ, ਮਤਲਬ ਇਹ ਸਰਚ ਕਰਿਆ, ਤੁਸੀਂ ਸਰਚ ਕਰਕੇ ਵੀ ਦੇਖ ਸਕਦੇ ਹੋਗੇ।
ਹੂੰ। ਹਾਂਜੀ।
ਤੇ ਹੁਣ ਆਪਾਂ ਜਿਹੜਾ ਵਨੇਗਰ ਵਾਲਾ ਮਤਲਬ ਸਿਰਕੇ ਵਾਲਾ ਪਾਣੀ ਆ, ਇਹਦੇ ਵਿੱਚ ਆਪਾਂ ਇਹਨੂੰ ਭਿਉਂ ਦਾਂਗੇ ਜੀ। ਸਿਰਕਾ ਕਹਿੰਦੇ ਨੇ ਪੰਜਾਬੀ 'ਚ।
ਹੂੰ, ਠੀਕ ਹੈ ਜੀ।
ਤੇ ਦੇਖ ਲਓ ਜੀ, ਕਲਰ ਜਮੇ ਨਹੀਂ ਨਿਕਲਿਆ, ਪਿਓਰ ਕਾਟਨ ਦੇ ਨੇ। ਮਤਲਬ ਜਦੋਂ ਪਹਿਲਾਂ ਮਤਲਬ ਮੈਂ ਡੁਬੋ ਕੇ ਦੇਖੇ ਸੀ, ਉਦੋਂ ਇਹਨਾਂ ਦਾ ਜਿਹੜਾ ਕਲਰ ਆ ਨਿਚੋੜ ਕੇ ਦੇਖਿਆ ਸੀ, ਨਿਕਲਦਾ ਸੀਗਾ, ਪਰ ਇਹ ਟ੍ਰਿਕ ਅਪਣਾਉਣ ਨਾਲ ਹਾਂਜੀ ਨਹੀਂ ਨਿਕਲਦਾ ਜੀ।
ਹੂੰ, ਹੁਣ ਰਮਣ ਜਮਾਂ ਹੀ ਨਹੀਂ ਨਿਕਲਿਆ ਹਨਾ। ਹੂੰ।
ਜੇ ਵੈਸੇ ਨਿਕਲਣਾ ਹੋਵੇ ਤਾਂ ਮਤਲਬ ਨਮਕ ਤੇ ਫਟਕੜੀ ਵਾਲੇ 'ਚ ਨਿਕਲ ਜਾਂਦਾ ਜੀ, ਜਿਹੜਾ ਨਿਕਲਣਾ ਹੋਵੇ ਥੋੜਾ ਮੋਟਾ, ਪਰ ਨਹੀਂ ਨਿਕਲਦਾ ਜੀ।
ਹਾਂਜੀ।
ਤੁਸੀਂ ਅਜਮਾ ਕੇ ਦੇਖ ਸਕਦੇ ਹੋ, ਮਤਲਬ ਪੱਕਾ ਹੋ ਜਾਂਦਾ ਰੰਗ, ਜਿੰਨਾ ਕੁ ਨਿਕਲਣਾ ਹੁੰਦਾ ਉਹ ਨਿਕਲ ਜਾਂਦਾ ਗਾ ਤੇ ਦੂਜਾ ਵਧੀਆ ਪੱਕ ਜਾਂਦਾ ਜੀ।
ਹਾਂਜੀ, ਕਿਉਂਕਿ ਰਮਣ ਜਿਹੜੇ ਪਹਿਲਾਂ ਰੰਗ ਆਉਂਦੇ ਹੁੰਦੇ ਸੀਗੇ ਉਹ ਦੂਜੇ ਡੱਬੀਆਂ ਜਿਹੀ ਵਾਲੇ, ਉਹਨਾਂ 'ਚ ਵੀ ਇੱਕ ਕੋਈ ਚੀਜ਼ ਹੁੰਦੀ ਸੀ ਨੂਣ ਜੇ ਵਰਗੀ ਹਨਾ, ਕਿ ਇਹ ਰੰਗ ਨੂੰ ਪਕਾ ਦਿੰਦੀ ਆ।
ਕੱਚੇ ਰੰਗ ਕਹਿ ਦਿੰਦੇ ਸੀ। ਹਾਂਜੀ ਹਾਂਜੀ ਹੁੰਦੀ, ਹਾਂਜੀ ਸਹੀ ਗੱਲ ਆ ਜੀ।
ਹੂੰ।
ਤੇ ਹੁਣ ਆਪਾਂ ਇਹਨਾਂ ਨੂੰ ਦਸ ਪੰਦਰਾਂ ਮਿੰਟਾਂ ਵਾਸਤੇ ਭਿਉਂ ਕੇ ਰੱਖ ਦਾਂਗੇ ਸਿਰਕੇ ਵਾਲੇ ਕੱਪੜੇ 'ਚ, ਕੋਈ ਇਹਦੀ ਸਮੈਲ ਨਹੀਂ ਆਉਣੀ, ਜਦੋਂ ਸੁੱਕ ਕੇ ਵਧੀਆ ਇਹ ਬਣ ਜਾਣਗੇ। ਤੇ ਇੱਕ ਹੋਰ ਗੱਲ ਹੈ ਜੀ, ਮਤਲਬ ਵੀ ਕਈ ਵਾਰ ਆਪਾਂ ਜਿਹੜੇ ਕੱਪੜੇ ਆ ਗਏ ਮਤਲਬ ਵੀ ਭਿਉਂ ਕੇ ਰੱਖ ਦਿੰਦੇ ਆ, ਜਿਵੇਂ ਨਮਕ ਵਾਲੇ 'ਚ ਭਿਉਂ ਤਾਂ, ਫਟਕੜੀ ਵਾਲੇ 'ਚ ਭਿਉਂ ਤਾਂ, ਇਹਦਾ ਕੋਈ ਨੁਕਸਾਨ ਨਹੀਂ।
ਠੀਕ ਹੈ ਰਮਣ।
ਤੁਸੀਂ ਭਿਉਂ ਕੇ ਰੱਖ ਸਕਦੇ ਹੋ ਡੇਢ ਦੋ ਘੰਟਿਆਂ ਵਾਂਗੂ, ਤੇ ਉਸ ਤੋਂ ਬਾਅਦ ਜਦੋਂ ਸਿਰਕੇ ਵਾਲੇ 'ਚ ਪਾਓਗੇ ਇਹਨੂੰ ਦਸ ਕੁ ਮਿੰਟ ਤੁਸੀਂ ਰੱਖ ਸਕਦੇ ਹੋ। ਇਹਦੇ ਨਾਲ ਇੱਕ ਤਾਂ ਜਿਹੜੇ ਕੱਪੜਿਆਂ ਦੀ ਲਾਈਫ ਟਾਈਮ ਵਧ ਜਾਂਦੀ, ਮਤਲਬ ਜਿਹੜਾ ਸੁੰਗੜਨਾ ਹੁੰਦਾ ਉਹਨਾਂ ਨੇ ਉਹ ਵੀ ਨਹੀਂ ਸੁੰਗੜਦਾ ਜਿਹੜਾ ਕੱਪੜਾ ਜਦੋਂ ਆਪਾਂ ਸਿਰਕੇ 'ਚ ਪਾਵਾਂਗੇ। ਕਈ ਵਾਰ ਆਪਾਂ ਨੂੰ ਐਵੇਂ ਹੁੰਦਾ ਵੀ ਜਿਵੇਂ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਵੀ ਜਿਹੜੇ ਡਰਾਈ ਕਲੀਨ ਆ ਉਹ ਕੱਪੜੇ ਆਪਾਂ ਕਿਵੇਂ ਕਰ ਸਕਦੇ ਹਾਂ, ਵੀ ਜ਼ਿਆਦਾ ਮਹਿੰਗੇ ਤਾਂ ਨਹੀਂ, ਮਤਲਬ ਜਿਹੜੇ ਤਿੰਨ ਚਾਰ ਹਜ਼ਾਰ ਤੱਕ ਨੋਰਮਲ ਕੱਪੜੇ ਰੇਂਜ ਦੇ ਕੱਪੜੇ ਹੁੰਦੇ ਆ, ਉਹਨਾਂ ਨੂੰ ਆਪਾਂ ਜਿਹੜਾ ਸਿਰਕਾ ਹੈਗਾ ਇਹਦੇ ਵਿੱਚ ਭਿਉਂ ਕੇ ਉਹਨਾਂ ਦੀ ਜਿਹੜੀ ਸੁੰਗੜਨ ਸ਼ਕਤੀ ਆ ਉਹਨੂੰ ਆਪਾਂ ਹਟਾ ਸਕਦੇ, ਮਤਲਬ ਵੀ ਉਹ ਸੁੰਗੜਦੇ ਨਹੀਂ ਹੈਗੇ। ਤੇ ਇਹਦੇ ਨਾਲ ਇੱਕ ਤਾਂ ਕੱਪੜੇ ਨਹੀਂ ਸੁੰਗੜਨਗੇ, ਵਧੀਆ ਪਏ ਰਹਿਣਗੇ, ਤੇ ਜਿਹੜੇ ਇਹਨਾਂ ਦਾ ਜਿਹੜਾ ਕਲਰ ਆ ਉਹ ਵੀ ਵਧੀਆ ਪੱਕ ਜੂਗਾ ਜੀ।
ਰਮਨ, ਜਿਵੇਂ ਹੁਣ ਜਰਾਬਾਂ ਮੁਸ਼ਕ ਜੇ ਜਾਂਦੀਆਂ ਨੇ ਹਨਾ, ਤੇ ਜਾਂ ਹੁਣ ਜਿਵੇਂ ਪਸੀਨੇ ਦੀ ਉਹਦੇ ਤੇ ਵੀ ਕੰਮ ਕਰੂਗਾ ਇਹ?
ਹਾਂਜੀ, ਹੁਣ ਜਿਵੇਂ ਗਰਮੀ, ਹਾਂਜੀ, ਜਿਵੇਂ ਹੁਣ ਆਪਾਂ ਵਾਸ਼ਿੰਗ ਮਸ਼ੀਨ 'ਚ ਕੱਪੜੇ ਧੋਣੇ ਜਾਂ ਉਂਝ ਧੋਣੇ ਤਾਂ ਆਪਾਂ ਉਹਦੇ ਵਿੱਚ ਸਿਰਕਾ ਯੂਜ਼ ਕਰ ਸਕਦੇ ਹੈਗੇ। ਨਾਲੇ ਤਾਂ ਜਿਹੜੀ ਪਸੀਨੇ ਦੀ ਬਦਬੂ ਆ ਉਹ ਦੂਰ ਹੁੰਦੀ ਹੈ। ਜਿਵੇਂ ਵਾਈਟ ਕੱਪੜੇ ਜੀ ਉਹਨਾਂ 'ਚ ਜਾਂ ਕਲਰਫੁੱਲ ਵੀ ਨੇ ਜੀ, ਉਹਨਾਂ 'ਚ ਵੀ ਆਪਾਂ ਇਹ ਵਰਤ ਸਕਦੇ ਹੈਗੇ ਵੀ ਤਾਂ ਜੋ ਜਿਹੜੇ ਪਸੀਨੇ ਦੀ ਬਦਬੂ ਆ, ਜਿਹੜੇ ਦਾਗ ਆ ਉਹ ਸਾਰੇ ਲਹਿ ਜਾਣਗੇ। ਤੁਸੀਂ ਇਹਨੂੰ ਵਰਤ ਕੇ ਦੇਖ ਸਕਦੇ ਹੋ। ਤੇ ਨਹੀਂ ਜਿਵੇਂ ਹੁਣ ਆਪਣੇ ਬਨੈਣ ਵਗੈਰਾ ਹੋ ਗਈਆਂ ਜਾਂ ਵਾਈਟ ਟੀ ਸ਼ਰਟਾਂ ਹੋ ਗਈਆਂ, ਉਹਨਾਂ 'ਤੇ ਆਪਾਂ ਸਿਰਕਾ ਪਾ ਕੇ ਕਿਸੇ ਵੀ ਬੋਟਲ 'ਚ ਆਪਾਂ ਸਪਰੇਅ ਕਰ ਸਕਦੇ ਹਾਂ, ਜਿੱਥੇ ਮਤਲਬ ਪਸੀਨੇ ਦੇ ਦਾਗ ਹੋਣ, ਤੇ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਦਸ ਕੁ ਮਿੰਟਾਂ ਵਾਸਤੇ ਉਹਨੂੰ ਉਵੇਂ ਹੀ ਰੱਖ ਦੇਣਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਧੋ ਸਕਦੇ ਹਾਂ ਜੀ। ਤੁਸੀਂ ਰਿਜ਼ਲਟ ਦੇਖੋ, ਬਹੁਤ ਹੀ ਵਧੀਆ ਰਿਜ਼ਲਟ ਆਊਗਾ।
ਠੀਕ ਹੈ ਜੀ।
ਤੇ ਹੁਣ ਦਸ ਕੁ ਮਿੰਟ ਆਪਾਂ ਇਹਨੂੰ ਭਿਉਂ ਦਿੰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਨਿਚੋੜ ਕੇ ਇਹਨਾਂ ਨੂੰ ਸੁਕਾ ਲਾਂਗੇ। ਲਓ ਜੀ, ਦਸ ਮਿੰਟ ਹੋ ਗਏ। ਹੁਣ ਆਪਾਂ ਜਿਹੜਾ ਸਿਰਕੇ ਵਾਲਾ ਪਾਣੀ ਉਹਦੇ ਚੋਂ ਨਿਚੋੜ ਲੈਂਦੇ ਹੈਗੇ ਤੇ ਸਾਫ਼ ਪਾਣੀ ਵਿੱਚ ਦੀ ਇੱਕ ਵਾਰੀ ਆਪਾਂ ਇਹਨਾਂ ਨੂੰ ਕੱਢ ਲਾਂਗੇ ਜੀ।
ਠੀਕ ਹੈ ਜੀ। ਠੀਕ ਹੈ, ਮਤਲਬ ਬਾਹਲਾ ਕਿ ਝੱਲਣ ਦੀ ਲੋੜ ਨਹੀਂ।
ਮਤਲਬ ਨਹੀਂ ਨਹੀਂ ਜੀ, ਬਾਹਲਾ ਕੇ ਝੱਲਣ ਦੀ ਲੋੜ ਨਹੀਂ, ਬਸ ਇੱਕ ਵਾਰੀ ਕੱਢ ਲਾਂਗੇ।
ਹੂੰ।
ਇਹ 'ਚੋਂ ਕੋਈ ਸਮੈਲ ਨਹੀਂ ਆਉਂਦੀ ਹੈਗੀ ਵੀ ਜਿਵੇਂ ਕਈ ਵਾਰ ਆਪਾਂ ਨੂੰ ਵੀ ਬਦਬੂ ਆਊਗੀ ਸਿਰਕੇ ਦੀ, ਕੁਛ ਨਹੀਂ ਆਉਂਦਾ ਜੀ। ਬਹੁਤ ਵਧੀਆ, ਮਤਲਬ ਜਿਹੜਾ ਰੰਗ ਆ ਉਹ ਵਧੀਆ ਪੱਕ ਕੇ ਤਿਆਰ ਹੋਊਗਾ, ਆਪਣੇ ਜਿਹੜੇ ਕੱਪੜੇ ਉਹਨਾਂ ਦੇ ਕਲਰ ਵੀ ਨਹੀਂ ਨਿਕਲਣਗੇ।
ਠੀਕ ਹੈ ਜੀ।
ਪਰ ਇੱਕ ਗੱਲ ਦਾ ਧਿਆਨ ਰੱਖਣਾ ਵੀ ਜ਼ਿਆਦਾ ਡਿਟਰਜੈਂਟ ਵੀ ਨਹੀਂ ਯੂਜ਼ ਕਰਨੀ, ਜਿਵੇਂ ਆਪਾਂ ਸਖਤ ਬਹੁਤ ਸਾਰੀ ਪਾ ਲੈਂਦੇ ਹੈਗੇ ਤੇ ਜਾਂ ਇਹਨਾਂ ਨੂੰ ਆਪਾਂ ਧੁੱਪੇ ਪਾ ਦਿੰਦੇ ਹਾਂ ਸੁੱਕਣ ਵਾਸਤੇ।
ਜਿਵੇਂ ਲੱਪ ਭਰ ਕੇ ਮਾਰਦੇ ਆ ਮਸ਼ੀਨ 'ਚ।
ਹਾਂਜੀ, ਸ਼ਾਮੇ ਸੁਕਾਓ, ਵਧੀਆ ਰਹਿੰਦਾ ਨਾ ਕੱਪੜੇ, ਕੋਈ ਵੀ ਖਰਾਬ ਨਹੀਂ ਹੁੰਦਾ ਜੀ। ਤੇ ਹੁਣ ਆਪਾਂ ਇਹਨਾਂ ਨੂੰ ਨਿਚੋੜ ਕੇ ਸੁਕਾ ਲੈਂਦੇ ਹਾਂ ਜੀ ਤੇ ਉਸ ਤੋਂ ਬਾਅਦ ਤੁਹਾਨੂੰ ਪ੍ਰੈਸ ਕਰਕੇ ਦਿਖਾਉਂਦੇ ਹਾਂ ਜੀ ਆਪਣੇ ਸੋਹਣੇ ਸੋਹਣੇ ਕੱਪੜੇ।
ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਇਹਨਾਂ ਨੂੰ ਸੁਕਾ ਲੈਂਦੇ ਹੈਗੇ ਤੇ ਸੁਕਾਉਣ ਤੋਂ ਬਾਅਦ ਆਪਣੇ ਜਿਹੜੇ ਕੱਪੜੇ ਵਧੀਆ ਸੁੱਕ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਪ੍ਰੈਸ ਕਰ ਦਿੰਦੇ ਹਾਂ, ਇੱਕ ਇੱਕ ਕਰਕੇ ਸਾਰੇ ਇਹਨਾਂ ਦੇ ਵਾਲ ਕੱਢ ਦਿੰਦੇ ਹਾਂ। ਤੇ ਹੁਣ ਇਹ ਸਟਿਚਿੰਗ ਵਾਸਤੇ ਬਿਲਕੁਲ ਤਿਆਰ ਨੇ, ਕਿਉਂਕਿ ਇਹਨਾਂ ਦਾ ਜਿਹੜਾ ਕਲਰ ਆ ਉਹ ਵੀ ਵਧੀਆ ਸਥਿਰ ਹੋ ਗਿਆ, ਵਧੀਆ ਪੱਕ ਚੁੱਕਿਆ ਹੈਗਾ। ਤੇ ਬਸ ਇੱਕ ਆਪਾਂ ਧੋਣ ਦਾ ਤੇ ਸੁਕਾਉਣ ਦਾ ਧਿਆਨ ਰੱਖਣਾ ਵੀ ਧੁੱਪੇ ਨਾ ਸੁਕਾਈਏ ਜ਼ਿਆਦਾ, ਮਤਲਬ ਸਰਫ ਵਗੈਰਾ ਡਿਟਰਜੈਂਟ ਵਗੈਰਾ ਵੀ ਜ਼ਿਆਦਾ ਨਾ ਵਰਤੀਏ, ਤਾਂ ਆਪਣੇ ਜਿਹੜੇ ਮਤਲਬ ਕਾਟਨ ਦੇ ਕੱਪੜੇ ਉਹ ਵਧੀਆ, ਜਿਹੜੇ ਸੂਤੀ ਕੱਪੜੇ ਆ ਵਧੀਆ ਹੀ ਰਹਿੰਦੇ ਨੇ, ਕਲਰ ਆ ਜਿਹੜਾ ਉਹਨਾਂ ਦਾ ਨਹੀਂ ਨਿਕਲਦਾ। ਸੋ ਇਹ ਟ੍ਰਿਕਾਂ ਤੁਸੀਂ ਅਜ਼ਮਾ ਸਕਦੇ ਹੋ ਪਸੀਨੇ ਵਾਲੇ ਤੇ ਤੁਸੀਂ ਸਿਰਕੇ ਵਾਲਾ ਜਿਹੜਾ ਸਪਰੇਅ ਆ, ਵਾਈਟ ਵਿਨੇਗਰ ਜਾਂ ਵਾਈਟ ਸਿਰਕਾ ਕਹਿ ਸਕਦੇ ਆਪਾਂ ਵੀ ਚਿੱਟਾ, ਤੇ ਉਹਦੀ ਆਪਾਂ ਸਪਰੇਅ ਕਰਕੇ ਉਹਨਾਂ ਦੇ ਵੀ ਦਾਗ ਆਪਾਂ ਮਤਲਬ ਵੀ ਗਾਇਬ ਕਰ ਸਕਦੇ ਹਾਂ। ਸੋ ਇਹ ਟ੍ਰਿਕ ਅਪਣਾ ਕੇ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਮਤਲਬ ਇਹ ਕੰਮ ਕਰਦੀਆਂ ਨੇ, ਵਰਕ ਕਰਦੀਆਂ ਨੇਗੀਆਂ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।